ਸਭ ਤੋਂ ਪਹਿਲਾਂ ਤਾਂ ਅੱਜ ਧੰਨਵਾਦ ਕਰਦੇ ਆਂ ਕਿਸਾਨຊਿਅਨਸ ਕਮੇਟੀ ਪੰਜਾਬ ਕੋਰ ਬੱਡਾ ਦਾ ਸਾਰੇ ਨਮਾਇंदे ਵੱਖ-ਵੱਖ ਥਾਵਾਂ ਤੋਂ ਸਰਾਲੀ ਮੰਡਾਂ ਤੋਂ ਔਰ ਜੌਨ ਬਾਬਾ ਸੰਤ ਖਾਲਸਾ ਔਰ ਬਾਕੀ ਸਾਰੇ ਲੀਡਰ ਸਾਹਿਬਨ ਬਾਬਾ ਸ਼ੇਰ ਸਿੰਘ ਜੀ ਸਾਰੇ ਸਾਥੀ ਪੁੱਜੇ ਹਰਪਾਲ ਸਿੰਘ ਬਾਬੇ ਸੰਤਖਾਲਸੇ ਤੋਂ ਪ੍ਰਧਾਨ ਨੇ ਔਰ ਜੋ ਪੁਰਾਣਾ ਜਿਹੜਾ ਕੇਸ ਸੀਗਾ 2012 ਦਾ ਉਹਦੇ ਵਿੱਚ ਤਨਤਨ ਸੈਸ਼ਨ ਤੋਂ ਕੈਦ ਹੋਈ ਸੀ 6 ਮਹੀਨੇ ਉਹਦੇ ਚ ਰਿਹਾ ਹੋ ਕੇ ਵਾਪਸ ਆਏ ਆ ਔਰ ਸਾਰੇ ਸਾਥੀ ਆਪਣੇ ਗ੍ਰਹਿ ਵੇਖੇ ਮਿਲਣ ਆਏ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਸਾਥੀਆਂ ਦਾ ਔਰ ਉਹਦੇ ਨਾਲ-ਨਾਲ ਜਿਹੜਾ ਕੱਲ ਚੰਡੀਗੜ੍ਹ 에ਰਪੋਰਟ ਤੇ ਬੀਬੀ ਕੁਲਵਿੰਦਰ ਕੋਲ ਦੇ ਨਾਲ ਉਹ ਕੰਗਣਾ ਜਿਹੜੀ ਮੈਡਮ ਆ ਜਿਹੜੀ ਐਮਪੀ ਬਣੀ ਆ ਭਾਜਪੀ ਦੀ ਗਲਤ ਸ਼ਬਦਾਵਲੀ ਬੋਲਣ ਦੇ ਕਾਰਨ ਸਾਡੇ ਕੁਲਵਿੰਦਰ ਕੋਰ ਬੇਟੀ ਦੇ ਸਨਮਾਨ ਆ ਔਰ ਇੱਕ ਪੰਜਾਬੀ ਵਿਰਾਸਤ ਨੂੰ ਪੰਜਾਬ ਦੀ ਕੂਮ ਨੂੰ ਗਲਤ ਬੋਲਣਾ ਗਲਤ ਸ਼ਬਦ ਜਿਹੜੇ ਬੋਲਨੇ ਔਰ ਨਾਲ ਇਹ ਕਹਿ ਦੇਣਾ ਕਿ ਜਿਹੜੀਆਂ ਮਾਈਆਂ ਵਾਂ ਜਾਂ ਬੀਬੀਆਂ ਸਾਡੀਆਂ ਵੀ ਇਹ 200 200 ਰੁਪਇਆ ਲੈ ਕੇ ਧਰਨੇ ਦੇ ਵਿੱਚ ਅੰਦੋਲਨ ਦੇ ਵਿੱਚ ਆਉਂਦੀਆਂ ਔਰ ਉਸ ਲੜਕੀ ਨੇ ਬਹਾਦਰੀ ਵਿਖਾਈ ਆ ਕਿ ਜਿਹੜੇ ਥੱਫੜ ਆ ਜਿਹੜੇ ਦੋ ਮਾਰੇ ਆ ਉਹ ਜਾਇਜ ਬਣਦੇ ਸੀ ਔਰ ਵੱਡੇ ਵੱਡੇ ਉਹਨੇ ਆਪਦੇ ਮੂੰਹ ਦੇ ਵਿੱਚੋਂ ਗਲਤ ਸ਼ਬਦਾਬ ਲੀਆਂ ਬੋਲ ਕੇ ਤੇ ਉਹ ਕੰਗੜਾ ਤੇ ਜਿਹੜੀ ਕਾਰਵਾਈ ਬੰਦੀ ਤੇ ਜਿਹਦੀ ਪਿੱਠ ਪ੍ਰਸ਼ਾਸਨ ਨੇ ਜਿਹੜੀ ਆ ਕੰਗੜਾ ਦੀ ਪੂਰੀ ਆ ਔਰ ਬੀਬੀ ਕੁਵਿੰਦਰ ਕੌਰ ਤੇ ਅੱਜ ਪਤਾ ਲੱਗਾ ਕਿ ਐਫਆਈ ਵੀ ਦਰਜ ਕੀਤੀ ਗਈ ਹਨ ਨੂੰ ਮੁਆਤਲਕ ਕੀਤਾ ਗਿਆ ਅਸੀਂ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਔਰ ਸਖਤ ਨਿੰਦਿਆ ਕਰਦੇ ਆ ਔਰ ਸਾਰੇ ਮੋਰਚੇ ਦੇ ਨਾਲ ਵੀ ਮੇਰਾ ਫੋਨ ਤੇ ਰਾਬਤਾ ਹੋਇਆ ਵਾ ਕਿਸਾਨ ਮਜ਼ਦੂਰ ਮੋਰਚੇ ਨਾਲ ਵੀ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਕਿਉਂਕਿ ਮੈਂ ਕੰਸਲਨੀਂ ਅੰਦੋਦਨ ਦੌਰਾਨ ਜੇਲ੍ਹ ਦੇ ਵਿੱਚ ਹਾਂ ਤੇ ਰਿਹਾ ਆ ਕਿ ਆ ਆ 10 ਤਰੀਕ ਨੂੰ ਉੱਥੇ ਪਹੁੰਚ ਜਾਣਾ ਔਰ ਜੇ ਕੋਈ ਸਖਤ ਫੈਸਲਾ ਜਿਹੜਾ ਸਾਨੂੰ ਲੈਣਾ ਪਿਆ ਤੇ ਇਹ ਸਾਡੀ ਭਾਰਤ ਸਰਕਾਰ ਅੱਗੇ ਇੱਕ ਪਹਿਲੀ ਮੰਗ ਹੋਊਗੀ ਕਿ ਜੇ ਉਹਨੂੰ ਮੁਆਤਲ ਕੀਤਾ ਜਾਂ ਕੇਸ ਰੱਦ ਨਾ ਕੀਤਾ ਇਹ ਦੋਨਾਂ ਮੋਰਚਿਆਂ ਵੱਲੋਂ ਇਹ ਕੇਸ ਦੀ ਜਿਹੜੀ ਆ ਇਹ ਪਹਿਲੀ ਮੰਗ ਰੱਖ ਕੇ ਮੀਟਿੰਗ ਕਰਕੇ ਉਹਦੇ ਤੇ ਕੋਈ ਅਗਲਾ ਐਲਾਨ ਕੀਤਾ ਜਾ ਸਕਦਾ ਅੱਜ ਕਿਸਾਨ ਸਿੰਘ ਸਕਮੇਟੀ ਪੰਜਾਬ ਕੋਟ ਬੁੱਢਾ ਦੇ ਸਾਥੀਆਂ ਨੂੰ ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਸੁਖਦੇਵ ਸਿੰਘ ਵਿਸਰਾਲੀ ਮੰਡ ਤੋਂ ਭੰਤਨ ਬਾਬਾ ਦੀਪ ਸਿੰਘ ਔਰ ਮਨਦੀਪ ਸਿੰਘ ਆਪਣੇ ਸਾਰੇ ਸਾਥੀ ਜਿੰਨੇ ਵੀ ਆਏ ਆ ਬਾਬੇ ਦੀਪ ਸਿੰਘ ਜੋਂ ਤੋਂ ਹੀ ਪੁੱਜੇ ਆ ਔਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਬੜਾ ਪਿਆਰ ਰੱਖਦੇ ਆ ਜਥੇਬੰਦੀ ਇਹ ਪੁਰਾਣੇ ਲੀਡਰਾਂ ਇਹਨਾਂ ਨੇ ਜਥੇਬੰਦੀ ਚਲਾਈ ਔਰ ਉਹਦੇ ਜੋ ਸਭ ਨੂੰ ਮੈਂ 4 ਸਾਲ ਮਗਰੋਂ ਚੱਲਿਆ ਔਰ ਮਗਰੋਂ ਚੱਲ ਕੇ ਇਹਨਾਂ ਨੇ ਜੋ ਆਪਾਂ ਨੂੰ ਮਾਨ ਸਨਮਾਨ ਦਿੱਤਾ ਜਥੇਬੰਦੀ ਦੇ ਮੁਖੀ ਬਣਾਇਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਇਹ ਵਸਵਾਸ ਦੇਨੇ ਕਿ ਸਾਰੀ ਉਮਰ ਜਿੰਨਾ ਚਿਰ ਤੱਕ ਰਿਹਾ ਇਹ ਜਥੇਬੰਦੀ ਦੇ ਵਿੱਚ ਸੇਵਾ ਨਿਭਾਉਂਦੇ ਰਾਵਾਂਗੇ ਜਿੱਦਾਂ ਜਿੱਦਾਂ ਦੀ ਵੀ ਡਿਊਟੀ ਨਿਭਦੀ ਗਈ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਬਾਬਾ ਸ਼ੇਰ ਸਿੰਘ ਵੀ ਦੋ ਸ਼ਬਦ ਜਿਹੜੇ ਇਹਦੇ ਵਿੱਚ ਰੱਖਣਗੇ ਧੰਨਵਾਦ ਜੀ ਜਿੰਨੀ ਵੀ ਸੰਗਤ ਆਪਾਂ ਅੱਜ ਪ੍ਰਧਾਨ ਸੂਬਾ ਸਰਦਾਰ 인ਦਰਜੀਤ ਸਿੰਘ ਦੇ ਗ੍ਰੈਵਰੇ ਇਕੱਠੇ ਆਏ ਆ ਸਾਰੇ ਆਪਾਂ ਪਹਿਲਾਂ ਫਤਿਹ ਬੁਲਾਈਏ ਕਿਉਂਕਿ ਫਤਿਹ ਦੇ ਵਿੱਚ ਬੜਾ ਬੜਾ ਰਮਾਰਾ ਸੱਚੇ ਪਾਤਸ਼ਾਹ ਨੇ ਬਲ ਬਖਸ਼ਿਆ ਫਤਿਹ ਤਾਂ ਦੀ ਮੇਲੀਆਂ ਜਦੋਂ ਰਸਨਾ ਦੇ ਉੱਤੇ ਫਤਿਹ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਭਾਈ 인ਦਰਜੀਤ ਸਿੰਘ ਜੀ ਪ੍ਰਧਾਨ ਹਨ ਤੇ ਸਮਾਂ ਬੀਤਿਆ ਸੀ ਉਹ ਸੱਚ ਤੇ ਝੂਠ ਦੀ ਲੜਾਈ ਸੀ ਲੋਕਾਂ ਦੇ ਨਾਲ ਖਲੋਣਾ ਗਰੀਬਾਂ ਤੇ ਨਾਥਾਂ ਦੀ ਮਦਦ ਕਰਨੀ ਇਹ ਸਾਨੂੰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਸਿਖਾਈ ਪਰਵਦੀ ਜਿੱਤ ਹੋਈ ਆ ਅੱਜ ਪ੍ਰਧਾਨ ਸਾਹਿਬ ਸਾਡੇ ਨਗਰ ਦੇ ਵਿੱਚ ਆਏ ਆ ਜਿੰਨੇ ਆ ਵੀ ਬਾਹਰਲੇ ਨਗਰਾਂ ਤੋਂ ਸਾਡੇ ਪਿੰਡ ਦੇ ਵਿੱਚ ਆਣ ਕੇ ਸਾਡੇ ਭਰਾ ਇਹਨਾਂ ਦੇ ਵਿੱਚ ਮਿਲਣ ਦਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਗੱਲ ਚੱਲਣ ਦੀ ਅੱਜ ਦੇ ਸਮੇਂ ਦੀ ਸਭ ਤੋਂ ਪਹਿਲਾਂ ਤਾਂ ਮੈਂ 6 ਜੂਨ 'ਚ ਕਿ ਅਸੀਂ ਕਿਸੇ ਨੂੰ ਵਧਾਈ ਦੇਣ ਦੇ ਪਾਤਰ ਵੀ ਨਹੀਂ ਸੀ ਬਣਦੇ ਤੇ 6 ਜੂਨ ਤੋਂ ਬਾਅਦ ਜਿਹੜੇ ਸਾਡੇ ਭਾਈ ਅਮਰਤਪਾਲ ਸਿੰਘ ਜੀ ਤੇ ਆਪਣੇ ਸਰਬਜੀਤ ਸਿੰਘ ਜੀ ਪ੍ਰੀਰ ਕੋਟ ਸੀਟ ਤੋਂ ਜਿੱਤੇ ਆ ਉਹਨਾਂ ਦਾ ਨੂੰ ਮੈਂ ਵਧਾਈ ਆਪਦੇ ਵੱਲੋਂ ਹੀ ਦੇਣਾ ਇਹ ਕੌਮ ਸਾਰੀ ਨੂੰ ਮੈਂ ਕਹਿਣਾ ਵੀ ਜਿਹੜੀ ਸਾਰੀ ਆਪਾਂ ਕੌਮ ਜਿਹੜੀ ਜਾਗੀ ਆ ਇਹ ਜਾਗਣ ਦਾ ਪਹਿਲੀ ਜਮਾਤ ਦਾ ਸਾਡਾ ਵਿਰਸਾ ਕਿਸਾਨ ਸੰਘਰਸ਼ ਕਮੇਟੀ ਜਿਹੜੇ ਸਾਡੇ ਦਿੱਲੀ ਦੇ ਵਿੱਚੋਂ ਇਹ ਕੰਝ ਸ਼ੁਰੂਆਤ ਹੋਈ ਉੱਥੋਂ ਲੋਕਾਂ ਦੇ ਵਿੱਚ ਜਾਗਰੂਕੀ ਆਈ ਤੇ ਸਾਨੂੰ ਇਹ ਸਮੇਂ ਦੇ ਵਿੱਚ ਕਾਇਆ ਤੇ ਜਿਹੜਾ ਬੀਬਾ ਕੁਲਵਿੰਦਰ ਕੌਰ ਜੀ ਨੇ ਥੱਪੜ ਮਾਰਿਆ ਮੈਂ ਤਾਂ ਸਮਝਦਾ ਸੀ ਵੀ ਅਧਿਆਪਕ ਸੀ ਇਹ ਹੀ ਕੰਗਣਾ ਕਿਉਂਕਿ ਉਹ ਐਮਪੀ ਬਣੀ ਸੀ ਤੇ ਜਿਹੜੀ ਟੀਚਰ ਵਿਦਿਆਰਥੀ ਸੀ ਉਹ ਕੁਲਵਿੰਦਰ ਕੌਰ ਸੀ ਪਰ ਕਨ ਉਹਨੇ ਟੀਚਰ ਦੇ ਗੱਤ ਸਭ ਕੁ ਦੇਣ ਦੀ ਸਬਾਏ ਜੋ ਨੇ ਦੁਰ ਥੱਪੜ ਮਾਰਿਆ ਉਹਨੂੰ ਇੱਕ ਮਾਤ ਦਿੱਤੀ ਆ ਤੇ ਉਹ ਇਸ ਵੇਲੇ ਸਾਡਾ ਕੌਮ ਦਾ ਟੀਚਰ ਜਿਹੜਾ ਉਹ ਕਲਦੀ ਕੁਲਵਿੰਦਰ ਕੌਰ ਬਣਦੀ ਆ ਤੇ ਉਹ ਇੱਕ ਜਿਹੜੀ ਉਹਨੂੰ ਥੱਪੜ ਵੱਜਿਆ ਉਹਦੇ ਤੋਂ ਉਹਨੂੰ ਸਬਕ ਸਿੱਖਣਾ ਚਾਹੀਦਾ ਕਿ ਸਿੱਖ ਕੌਮ ਦੇ ਬਾਰੇ ਕਿ ਕਿਸੇ ਧਰਮ ਦੇ ਬਾਰੇ ਵੀ ਕਿਸੇ ਦੇ ਬਾਰੇ ਵੀ ਮਾੜਾ ਬੋਲਣਾ ਜਿਹੜਾ ਉਹ ਛੋਹਣਾ ਨਹੀਂ ਮੈਂ ਇਹਨਾਂ ਲਫ਼ਜ਼ਾਂ ਨਾਲ ਅੰਤਮਾਰ ਕਰਦਾ ਕਿ ਸਿੱਖ ਕੌਮ ਨੂੰ ਜੋ ਆਪਾਂ ਉਸ ਪੀਬਾ ਕੁਲਵਿੰਦਰ ਕੌਰ ਦੇ ਨਾਲ ਕੋਈ ਵੀ ਦੁਰਸੁਖ ਦੀ ਜਿਹੜੀ ਘੜੀ ਆਵੇ ਉਹਦੇ ਵਿੱਚ ਆਪਾਂ ਸਾਰੇ ਤਾਨੇ ਮਾਰਦੇ ਧੰਨਵਾਦ ਦੇ ਨਾਲ ਸੇਵਾ ਕਰਕੇ ਤੇ ਉਹ ਤੇ ਕਰੀਏ ਜੇ ਅੱਜ ਉਹਨਾਂ ਦੀ ਆਪਾਂ ਮਗਰ ਖਲੋਵਾਂਗੇ ਜਿਤਨਾ ਅੱਗੇ ਇੱਕ ਦੂਜੇ ਦੇ ਖਲੋਣੇ ਆ ਤੇ ਸਿੱਖ ਕੌਮ ਦੀ ਤੇ ਪੰਥ ਖਾਲਸੇ ਦੀ ਤੇ ਤਰ੍ਹਾਂ ਗੁਰੂ ਸਾਡੇ ਪੰਜਾਬ ਦੀ ਸਾਰੀ ਚੜ੍ਹਦੀ ਕਲਾ ਵੀ ਇਹਨਾਂ ਸ਼ਬਦਾਂ ਨਾਲ ਮਾਤਰ ਮਾਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ